ਇਹ ਗੋਭੀ ਐਂ ਲੱਗਦੀ ਜਿਵੇਂ ਦੇਖੋ ਰੋਜ਼ ਹੁੰਦਾ ਨਾ, ਗੁਲਾਬ ਦਾ ਹੁੰਦਾ ਜਿਵੇਂ ਬੂਟਾ, ਇਦਾਂ ਦੀ ਬੜੀ ਸੋਹਣੀ ਲੱਗਣ। ਸਾਗ ਖਾਣ ਦੇ ਨਾਲ ਜੇ ਤੇਜ਼ਾਬ ਬਣਦਾ, ਤੁਹਾਨੂੰ ਖੱਟੇ ਡਕਾਰ ਆਉਂਦੇ ਆ, ਵੀ ਸਿਰ ਦਰਦ ਹੋਣ ਲੱਗ ਪੈਂਦਾ ਕਈਆਂ ਦਾ, ਜਿਵੇਂ ਹਾਥੀ ਦੇ ਕੰਨ ਨਹੀਂ ਹੁੰਦੇ ਐਡੇ ਐਡੇ ਪੱਤੇ ਹੋਏ ਪਏ ਦੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਮੌਸਮ ਬਹੁਤ ਵਧੀਆ ਸੀ, ਤੁਸੀਂ ਦੇਖ ਸਕਦੇ ਹੋ ਉੱਤੇ ਬੱਦਲ ਆ, ਠੰਡੀ ਠੰਡੀ ਹਵਾ ਚੱਲਦੀ ਪਈ ਆ, ਯਾਨੀ ਕਿ ਜਾਣ ਵਾਲੀ ਠੰਡ ਆ। ਤਰੂੰਬਲੀਆਂ ਦੇਖੋ ਤਾਜ਼ੀਆਂ ਨਿਕਲਦੀਆਂ ਪਈਆਂ, ਯਾਨੀ ਕਿ ਮੌਸਮ ਸਾਰਾ ਹੀ ਚੇਂਜ ਹੋ ਚੁੱਕਾ। ਤੇ ਜਿਵੇਂ ਆਪਾਂ ਪਹਿਲਾਂ ਆਪਣੇ ਗਾਰਡਨ ਦੇ ਵਿੱਚ ਸਾਗ ਵਗੈਰਾ, ਮੇਥੀ ਸਾਰਾ ਕੁਝ ਲਾਇਆ ਸੀ, ਉਹ ਇਸ ਤਰ੍ਹਾਂ ਪੱਕ ਚੁੱਕਾ ਦੇਖੋ। ਤੇ ਇੱਕ ਬੂਟਾ ਸਾਡਾ ਇਹ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਸਾਡੀ ਫੈਮਿਲੀ ਦਾ ਇਸ ਇੱਕ ਬੂਟੇ ਤੋਂ ਸਾਗ ਬਣ ਸਕਦਾ, ਐਡਾ ਵੱਡਾ ਇਹ ਬੂਟਾ ਹੋ ਗਿਆ। ਤੇ ਇਹਨੂੰ ਅੱਜ ਲੱਗੇ ਆ ਤੋੜਨ, ਇਹਦਾ ਅੱਜ ਜਾਂਦੀ ਵਾਰ ਦਾ ਸਰੋਂ ਦਾ ਸਾਗ ਬਣਾਵਾਂਗੇ। ਉੱਤੋਂ ਬਾਰਿਸ਼ ਵੀ ਜਿਹੜੀ ਸ਼ੁਰੂ ਹੋ ਗਈ ਆ। ਤੇ ਇਹ ਬੂਟਾ ਇੰਨਾ ਵੱਡਾ ਵਾ ਵੀ ਜਿਵੇਂ ਪੈਲੀਆਂ ਦੇ ਵਿੱਚ ਬੂਟੇ ਵੱਡੇ ਵੱਡੇ ਹੁੰਦੇ ਨਾ, ਉਦਾਂ ਹੁੰਦੇ। ਕਿਉਂ ਹੋਇਆ ਬੂਟਾ ਵੱਡਾ? ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਦੇ ਹੁੰਦੇ ਸੀਗੇ ਗਾਰਡਨ ਵਾਲੇ ਵਲੌਗ ਦੇ ਵਿੱਚ ਵੀ ਇੱਕ ਸਾਡੀ ਵੱਲ ਨਾ ਇਦਾਂ ਜਿਹੜੀ ਇਹਨੂੰ ਆਪਾਂ ਰੇਹ ਬੋਲਦੇ ਆ, ਦੇਸੀ ਰੂੜੀ ਵੀ ਬੋਲਦੇ ਆ ਆਪਾਂ ਇਹਨੂੰ, ਤੇ ਉਹਦੇ ਵਿੱਚ ਸੀਗੀ ਵੱਲ ਉਹ ਉੱਗੀ ਸਾਡੀ, ਜਿਹਨੂੰ ਹਲਵੇ ਕਹਿੰਦੇ ਆ ਚਾਹੇ ਉਹ ਕੱਦੂ ਕਹਿ ਦਿੰਦੇ ਆ, ਉਹ ਬਹੁਤ ਵੱਡੇ ਵੱਡੇ ਹੋਏ ਸੀ ਤੇ ਇਹ ਵੀ ਉਹਦੇ ਵਿੱਚ ਹੀ ਉੱਗੀ ਆ। ਕੋਈ ਇਹਨੂੰ ਆਪਾਂ ਪਾਣੀ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ, ਜਿਹੜਾ ਇਹ ਕੁਦਰਤੀ ਪਾਣੀ ਇਹਨੂੰ ਮਿਲਦਾ ਰਿਹਾ ਵਾ ਤੇ ਚਾਹੇ ਆ ਜਿਹੜੀ ਖੁਰਾਕ ਮਿਲੀ ਹੈ। ਤੇ ਬੂਟਾ ਦੇਖ ਲਓ ਕਿੰਨਾ ਆਇਆ। ਇਹ ਪੂਰੀ ਚੀਰਨੀ ਜਿਹੜੀ ਗੰਦਲ ਬਣ ਜਾਣੀ ਹੈ, ਵਿਚਲੀ ਗੰਦਲ ਆ ਦੇਖੋ, ਮੁੱਢ ਦੇਖੋ ਵਿਚਲਾ ਇੱਥੇ ਥੱਲੇ ਤੁਸੀਂ ਦੇਖੋ ਕਿੱਡਾ ਮੋਟਾ ਹੈ, ਦੇਖੋ ਐਡਾ ਮੋਟਾ ਵਾ ਤੇ ਐ ਕੂਲਾ ਵਾ ਅਜੇ ਤੱਕ। ਤੇ ਸਾਰਾ ਅੱਜ ਆਪਾਂ ਸਾਗ ਤੋੜਾਂਗੇ। ਬਾਕੀ ਗਾਰਡਨ ਦੀ ਆਪਾਂ ਉਧਰ ਆਪਣਾ ਗਾਰਡਨ ਉਧਰ ਆ, ਉਹਦੀ ਆਪਾਂ ਸੈਰ ਫੇਰ ਕਿਸੇ ਦਿਨ ਕਰਾਵਾਂਗੇ। ਤੇ ਇਹ ਸਾਡੇ ਘਰ ਦੇ ਸਾਹਮਣੇ ਜਿਹੜੀ ਸਾਨੂੰ ਗ੍ਰੀਨ ਬੈਲਟ, ਇਹ ਵੀ ਸਾਡਾ ਆਪਦਾ ਗਾਰਡਨ ਹੀ ਕਹਿ ਸਕਦੇ ਹਾਂ ਆਪਾਂ ਵੀ ਇਹ ਸਾਨੂੰ ਮਿਲੀ ਹੈ। ਤੇ ਇਹਨੂੰ ਆਪਾਂ ਹੁਣ ਐ ਕਵਰ ਕਰ ਲਿਆ, ਦਰਵਾਜ਼ਾ ਇੱਥੇ ਲਾਇਆ ਆਪਾਂ, ਇਹ ਵਾਲਾ ਦਰਵਾਜ਼ਾ ਆਪਣਾ ਇੱਥੇ ਲੱਗਾ। ਤੇ ਸਾਰੀ ਉਹ ਉੱਥੋਂ ਤੱਕ ਆਪਣੀ ਜ਼ਮੀਨ ਆ ਜੀ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਉਹ ਆਪਣੀ ਜ਼ਮੀਨ ਆ। ਤੇ ਇਹ ਸਾਡੀ ਹੋ ਰਹੀ ਹੈ ਜੀ ਬੰਦ ਗੋਭੀ। ਇਹ ਦੇਖੋ ਕਿੰਨੇ ਸੋਹਣੇ ਫੁੱਲ ਬਣਦੇ ਪਏ ਬੰਦ ਗੋਭੀ ਦੇ। ਇਸ ਤੋਂ ਅੱਗੇ ਸੀਗੀ ਬਰੋਕਲੀ, ਤੇ ਬਰੋਕਲੀ ਆਪਾਂ ਵਿੱਚੋਂ ਜਿਹੜਾ ਫੁੱਲ ਵੱਡਾ ਸੀਗਾ ਉਹ ਆਪਾਂ ਤੋੜ ਲਿਆ ਸੀ, ਉੱਤੋਂ ਕੱਟ ਲਏ ਸੀਗੇ ਤੇ ਨਿੱਕੇ ਨਿੱਕੇ ਫੇਰ ਨਿਕਲ ਆਏ। ਕੁਛ ਇਦਾਂ ਪੱਕਣ ਲੱਗ ਪਈ ਤੇ ਫੇਰ ਆਪਾਂ ਕਿਹਾ ਚਲੋ ਇਹਦਾ ਬੀਜ ਰੱਖ ਲੈਂਦੇ ਆ, ਤੇ ਇਹ ਆਪਾਂ ਬੀਜ ਵਾਸਤੇ ਪੱਕਣ ਨੂੰ ਰੱਖੀ ਹੈ। ਤੇ ਉਹਦੇ ਵਿੱਚ ਵਿੱਚ ਚਣੇ ਵੀ ਆਪਾਂ ਲਾਏ ਸੀ। ਤੇ ਇਹ ਹੈਗੀ ਜੀ ਆਪਣੀ ਜਾਮਣੀ ਗੋਭੀ, ਇਹ ਵੀ ਬੰਦ ਗੋਭੀ ਆ, ਬੜਾ ਸੋਹਣਾ ਇਹਦਾ ਵੀ ਫੁੱਲ ਬਣਦਾ ਪਿਆ। ਇਹ ਗੋਭੀ ਐਂ ਲੱਗਦੀ ਜਿਵੇਂ ਦੇਖੋ ਰੋਜ਼ ਹੁੰਦਾ ਨਾ, ਗੁਲਾਬ ਦਾ ਹੁੰਦਾ ਜਿਵੇਂ ਬੂਟਾ, ਇਦਾਂ ਦੀ ਬੜੀ ਸੋਹਣੀ ਲੱਗਣ ਦੀ ਆ। ਤੇ ਆਹ ਹੈਗੀ ਜੀ ਚਾਈਨਾ ਬੰਦ ਗੋਭੀ, ਇਹ ਵੀ ਬੰਦ ਗੋਭੀ ਆ। ਇਹ ਜਿਹੜਾ ਆਪਣਾ ਸਲਾਦ ਚਾਈਨਾ ਸੀ ਉਹਦੇ ਵਰਗੀ ਆ, ਇਹ ਵੀ ਬੰਦ ਗੋਭੀ, ਇਹ ਵੀ ਬੰਦ ਗੋਭੀ, ਉਹ ਫੁੱਲ ਗੋਭੀ ਹੋ ਰਹੀ ਆਪਣੀ। ਤੇ ਵਿੱਚ ਵਿੱਚ ਇਹਨਾਂ ਦੇ ਵੀ ਪਿਆਜ਼ ਤੇ ਕੁਛ ਲਾ ਦਿੱਤੇ ਆਪਾਂ ਹੁਣ ਕੱਲ ਦੇ ਫੇਰ ਬੂਟੇ ਹਰੀਆਂ ਮਿਰਚਾਂ ਦੇ, ਬੈਂਗਣ ਦੇ, ਤੇ ਉਧਰ ਸਾਰੀ ਸ਼ਿਮਲਾ ਮਿਰਚ। ਇਹ ਆਪਣਾ ਛੋਟਾ ਜਿਹਾ ਗਾਰਡਨ ਜਿਹੜਾ ਆਪਾਂ ਨਵਾਂ ਤਿਆਰ ਕੀਤਾ ਸੀਗਾ। ਸਾਈਡਾਂ ਸਾਈਡਾਂ ਤੇ ਆਪਾਂ ਲਾਏ ਸਾਰੇ ਬਤਾਊਆਂ ਦੇ ਬੂਟੇ। ਤੇ ਹੁਣ ਆਪਾਂ ਤੋੜਦੇ ਹਾਂ ਜੀ ਸਾਗ।
ਕਿੰਨੀਆਂ ਸੋਹਣੀਆਂ ਗੰਦਲਾਂ ਦੇਖੋ, ਐਡੀ ਐਡੀ ਮੋਟੀ ਗੰਦਲ ਆ ਦੇਖੋ। ਤੇ ਬਾਕੀ ਇਹ ਜਿਹੜੀ ਆਪਾਂ ਤੋੜ ਲਈ, ਇਹ ਸਾਰਾ ਹੀ ਆਪਾਂ ਸਾਗ ਅੱਜ ਤੋੜ ਲੈਣਾ। ਹੋਰ ਕੋਈ ਬੂਟਾ ਤੋੜਨ ਦੀ ਲੋੜ ਨਹੀਂ ਪੈਣੀ, ਇੱਕੋ ਬੂਟੇ ਤੋਂ ਸਾਗ ਬਣ ਜਾਣਾ ਇੰਨਾ। ਵੈਸੇ ਨਾ ਮੈਂ ਖਿੱਚ ਕੇ ਵੀ ਉਦਾਂ ਵੀ ਆਪਾਂ ਤੋੜ ਸਕਦੇ, ਕਿਸੇ ਨੇ ਕਹਿਣਾ ਕਿ ਸ਼ਾਇਦ ਕਰਦ ਦੇ ਨਾਲ ਸਾਗ ਤੋੜਨ ਡਈ। ਮੈਂ ਬੂਟਾ ਖਰਾਬ ਨਹੀਂ ਕਰਨਾ ਚਾਹੁੰਦੀ, ਮੈਨੂੰ ਇਹ ਵੀ ਫੇਰ ਇਹ ਉੱਗ ਜੂਗਾ ਇਦਾਂ ਹੀ। ਉਦਾਂ ਇਹ ਬਿਲਕੁਲ ਪੋਲਾ ਜਿਹਾ ਉੱਤੇ ਹੀ ਇਹਦੇ ਵਿੱਚ ਰੇਹ 'ਚ, ਮਾੜਾ ਜਿਹਾ ਵੀ ਖਿੱਚ ਕੇ ਤੋੜਿਆ ਤੇ ਇਹਨੇ ਸਾਰਾ ਟੁੱਟ ਜਾਣਾ। ਹਜੇ ਵੇਖਦੇ ਆ ਵੀ ਫੇਰ ਦੁਬਾਰਾ ਇਹਨੂੰ ਨਿਕਲਦੇ ਪੱਤੇ ਕਿ ਨਹੀਂ। ਦੇਖੋ, ਐਡੀ ਐਡੀ ਗੰਦਲ ਨਹੀਂ ਕਿਤੇ ਤੋੜੀ ਹੋਊਗੀ, ਹਨਾ। ਹੋਊਗਾ ਤੇ ਪੂਰਾ ਬੂਟਾ ਐਡਾ ਹੀ ਹੋਊਗਾ, ਪਰ ਇਹ ਮੇਨ ਜਿਹੜੀ ਆਹ ਚੀਜ਼ ਸੀ ਇਹਦੀ, ਤੇ ਬਾਕੀ ਗੰਦਲਾਂ ਇਹ ਦੇਖੋ ਕਿੱਡੀਆਂ ਕਿੱਡੀਆਂ ਨਿਕਲੀ। ਪਹਿਲੀ ਵਾਰੀ ਬੜੀ ਹੈਰਾਨੀ ਆ ਮੈਨੂੰ, ਇੰਨਾ ਵਧੀਆ ਸਾਗ ਹੋਇਆ। ਅਗਲੀ ਵਾਰ ਆਪਾਂ ਐਂ ਕਰਾਂਗੇ ਵੀ ਇਹਦੇ ਘੇਰੇ ਘੇਰੇ ਸੁੱਟ ਦਾਂਗੇ, ਹਨਾ, ਸਰੋਂ ਸਾਰੀ। ਤੇ ਬਿਨਾਂ ਧਿਆਨ ਦਿੱਤੇ ਤੋਂ ਹਾਥੀ ਦੇ ਕੰਨਾਂ ਜਿੰਨੇ ਪੱਤੇ ਆ ਦੇਖੋ, ਜਿਵੇਂ ਹਾਥੀ ਦੇ ਕੰਨ ਨਹੀਂ ਹੁੰਦੇ, ਐਡੇ ਐਡੇ ਪੱਤੇ ਹੋਏ ਪਏ ਦੇਖੋ। ਇੰਨੀ ਇਹਦੇ ਵਿੱਚ ਜਿਹੜੀ ਖਾਦ ਦੇ ਵਿੱਚ ਤਾਕਤ ਹੁੰਦੀ ਹੈ। ਮੇਨ ਆਪਾਂ ਤੁਹਾਨੂੰ ਦੱਸਣ ਦਾ ਮਕਸਦ ਇਹ ਹੈ ਵੀ ਇਹ ਵਾਲੀ ਖਾਦ ਜਿਹੜੀ ਹੈ ਬਹੁਤ ਹੀ ਗੁਣਕਾਰੀ ਹੁੰਦੀ ਹੈ। ਆਪਾਂ ਕੈਮੀਕਲ ਵਾਲੀਆਂ ਲਿਆ ਕੇ ਪਾਉਂਦੇ ਆ, ਇਹਦੇ ਨਾਲੋਂ ਤੁਸੀਂ ਦੇਸੀ ਰੂੜੀ ਜਿਹਨੂੰ ਕਹਿੰਦੇ ਆਪਾਂ, ਚਾਹੇ ਗੋਬਰ ਦੀ, ਗੋਹੇ ਦੀ ਆਪਾਂ ਤਾਂ ਪੰਜਾਬੀ 'ਚ ਬੋਲਦੇ ਖਾਦ ਆ, ਉਹ ਬਹੁਤ ਹੀ ਕੀਮਤੀ ਹੁੰਦੀ। ਸਾਰੇ ਇਹੀ ਪਾਉਂਦੇ ਆ, ਚਾਹੇ ਜਿਹੜੀ ਆਪਾਂ ਕਿਚਨ ਗਾਰਡਨ ਦੇ ਵੇਸਟ ਤੋਂ ਬਣਾਉਂਦੇ ਆ, ਉਹ ਆਪਣੀ ਖਾਦ ਪਾਉਂਦੇ ਆ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਇੰਨਾ ਸਾਗ ਮੇਰੇ ਕੋਲ ਇੱਕ ਬੂਟੇ ਤੋਂ ਹੀ ਆਪਾਂ ਉਤਾਰ ਲਿਆ। ਤੇ ਬਾਕੀ ਆਪਾਂ ਉਧਰ ਪਿਆਜ਼ ਪਿਊਜ਼ ਲਾਏ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ, ਕੁਛ ਗਾਜਰਾਂ ਵਗੈਰਾ। ਤੇ ਇਹਦੇ ਨਾਲ ਨਾਲ ਆਪਾਂ ਤੁਹਾਨੂੰ ਇੱਧਰ ਵੀ ਵਿਖਾ ਹੀ ਦਿੰਨੇ ਆ। ਵੈਸੇ ਤੇ ਇੱਧਰੋਂ ਤਕਰੀਬਨ ਸਾਰਾ ਕੁਝ ਪੱਕਿਆ ਹੀ ਆ। ਮੇਥੀ ਮੈਂ ਕੱਲ ਵੱਢੀ ਹੈ ਸਾਰੀ ਸੁਕਾਉਣ ਵਾਸਤੇ। ਕਈ ਭੈਣਾਂ ਦੀ ਡਿਮਾਂਡ ਆਈ ਸੀ ਕਿ ਮੈਡਮ ਸਾਨੂੰ ਸੁੱਕੀ ਮੇਥੀ ਚਾਹੀਦੀ, ਸੋ ਕੱਲ ਵੱਢੀ ਹੈ ਮੈਂ ਸਾਰੀ ਇੱਥੋਂ। ਇਹ ਲੱਗਾ ਕੁਛ ਕੁ ਆਪਣਾ ਵੱਖਰਾ ਲਸਣ, ਇਹ ਅਸੀਂ ਟਰਾਈ ਕੀਤਾ ਸੀ, ਜਿਹੜਾ ਫਾਰਮੀ ਜਿਹਾ ਮੋਟਾ ਮੋਟਾ ਲਸਣ ਹੁੰਦਾ ਨਾ, ਉਹ ਲਾਇਆ ਸੀਗਾ। ਬਾਕੀ ਇੱਧਰ ਸਾਰਾ ਕੁਝ ਪੱਕ ਚੁੱਕਾ ਤੇ ਇੱਧਰ ਲੱਗੇ ਆਪਣੇ ਪਿਆਜ਼। ਤੇ ਇਹ ਆਪਣਾ ਹਿਮਾਚਲ ਵਾਲਾ ਲਸਣ ਦੇਖੋ ਕਿੰਨਾ ਸੋਹਣਾ ਹੋ ਚੁੱਕਾ, ਬਹੁਤ ਸੋਹਣਾ ਲੱਗਦਾ। ਇਹਨੂੰ ਗੋਡੀ ਵੀ ਦਿੱਤੀ ਹੈ। ਤੇ ਇਹ ਆਪਣੇ ਹੈਗੇ ਚਣੇ। ਤੇ ਆਪਾਂ ਇਹ ਸਾਗ ਦੇ ਵਿੱਚ ਪਾਲਕ ਨਹੀਂ ਪਾਵਾਂਗੇ, ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਤੇ ਨਾਲ ਆਪਾਂ ਗਾਰਡਨ 'ਚ ਇੱਥੋਂ ਤੋੜੀ ਜਾਵਾਂਗੇ ਬਾਥੂ। ਕੁਛ ਉਧਰ ਲੱਗਾ, ਉਹ ਵੀ ਤੋੜ ਲੈਂਦੇ ਆਪਾਂ। ਪਾਲਕ ਨਾ ਪਾਉਣ ਦਾ ਕਾਰਨ ਇਹ ਆ ਵੀ ਜਿਵੇਂ ਆਪਾਂ ਪਹਿਲਾਂ ਪਾਲਕ ਵੀ ਪਾਉਂਦੇ ਹੁੰਦੇ, ਪਰ ਜਿਵੇਂ ਕਹਿੰਦੇ ਹਮੇਸ਼ਾ ਸਿੱਖਣ ਨੂੰ ਮਿਲਦਾ। ਆਪਾਂ YouTube ਤੇ ਇੱਕ ਵੀਡੀਓ ਦੇਖੀ ਸੀ ਵੀ ਜਿਵੇਂ ਸਾਗ ਖਾਣ ਦੇ ਨਾਲ ਜੇ ਤੇਜ਼ਾਬ ਬਣਦਾ, ਤੁਹਾਨੂੰ ਖੱਟੇ ਡਕਾਰ ਆਉਂਦੇ ਆ, ਵੀ ਸਿਰ ਦਰਦ ਹੋਣ ਲੱਗ ਪੈਂਦਾ ਕਈਆਂ ਦਾ, ਤੇ ਫਿਰ ਆਪਾਂ ਨੂੰ ਇਹਦੇ ਵਿੱਚ ਪਾਲਕ ਨਹੀਂ ਪਾਉਣੀ ਚਾਹੀਦੀ। ਬਾਕੀ ਸਾਰਾ ਕੁਝ ਪਾਓ, ਪਾਲਕ ਨਾ ਪਾਓ। ਸੋ ਉਹ ਐਕਸਪੈਰੀਮੈਂਟ ਮੈਂ ਕੀਤਾ ਤੇ ਮੈਨੂੰ ਵਧੀਆ ਲੱਗਾ। ਸੋ ਹੁਣ ਆਪਾਂ ਪਾਲਕ ਨਹੀਂ ਪਾਉਂਦੇ। ਪਾਲਕ ਹਾਂ ਜੇ ਤੁਸੀਂ ਪਾਉਣੀ ਆ ਤੇ ਜਦੋਂ ਤੁਸੀਂ ਸਾਗ ਨੂੰ ਤੜਕਾ ਲਾਉਂਦੇ ਹੋ ਨਾ, ਉਦੋਂ ਥੋੜੀ ਜਿਹੀ ਉਹਦੇ ਵਿੱਚ ਤੁਸੀਂ ਕੱਟ ਕੇ ਪਾ ਸਕਦੇ ਹੋ। ਬਾਰ-ਬਾਰ ਉਹਨੂੰ ਜੋ ਪਾਲਕ ਨੂੰ ਆਪਾਂ ਗਰਮ ਕਰਦੇ ਹਾਂ ਤਾਂ ਫਿਰ ਐਸਿਡ ਬਣਾਉਣ ਲੱਗ ਪੈਂਦੀ ਆਪਣੇ ਅੰਦਰ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਪਾਲਕ ਨਹੀਂ ਪਾ ਰਹੇ ਤੇ ਸਿੰਪਲ ਜਿਹੜਾ ਸਾਗ ਹੁੰਦਾ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇਦਾਂ ਨਾਲ ਬਾਥੂ ਪਾ ਲਾਂਗੇ ਆਪਾਂ।
ਬਾਕੀ ਇੱਧਰਲੀ ਆਪਾਂ ਸਾਫ਼ ਸਫਾਈ ਕੀਤੀ, ਉੱਧਰਲੀ ਅਜੇ ਸਾਫ਼ ਸਫਾਈ ਕਰਨ ਵਾਲੀ। ਉੱਧਰ ਸਿਰਫ ਘਾਹ ਹੀ ਕੱਢਣਾ, ਥੱਲੇ ਸਾਰੇ ਉਹਦੀ ਹਲਦੀ ਲੱਗੀ ਹੋਈ, ਉੱਧਰ ਵੀ ਹਲਦੀ ਲੱਗੀ ਹੋਈ ਆ। ਉੱਪਰਲੇ ਪੱਤੇ ਜਿਹੜੇ ਆ ਸੁੱਕ ਜਾਂਦੇ ਸਿਆਲ ਦੇ ਵਿੱਚ, ਦੁਬਾਰਾ ਫੇਰ ਫੁੱਟ ਜਾਣੇ ਆ। ਹਲਦੀ ਜਿੰਨੀ ਪੁਰਾਣੀ ਥੱਲੇ ਜ਼ਮੀਨ 'ਚ ਹੋਊਗੀ ਨਾ, ਉਨੀ ਵਧੀਆ ਰਹਿੰਦੀ ਆ। ਅਸੀਂ 1 ਸਾਲ ਬਾਅਦ ਨਹੀਂ, 2 ਸਾਲ ਬਾਅਦ ਅਸੀਂ ਹਲਦੀ ਕੱਢਦੇ ਹਾਂ। ਤੇ ਇੱਧਰਲੀ ਕੋਈ ਸਾਫ਼ ਸਫਾਈ ਕਰਾਂਗੇ। ਤੇ ਲਾਲ ਮੂਲੀਆਂ ਗੰਦਲਾਂ ਬਣ ਗਈਆਂ ਇਹਨਾਂ ਦੀਆਂ, ਤੇ ਹੁਣ ਸੁੰਗਰੇ ਲੱਗਣਗੇ ਇਹਨਾਂ ਨੂੰ, ਲਾਲ ਲਾਲ ਰੰਗ ਦੇ। ਸੁੰਗਰੇ ਨਹੀਂ, ਮੂੰਗਰੇ। ਸੁੰਗਰੇ ਜਿਹੜੇ ਲੰਬੇ ਲੰਬੇ ਹੁੰਦੇ, ਇਹਨੂੰ ਮੂੰਗਰੇ ਲੱਗਣਗੇ ਮੂਲੀਆਂ ਨੂੰ। ਉਹ ਉੱਧਰ ਚਿੱਟੇ ਆ ਮੂਲੀ ਦੇ ਤੇ ਇੱਧਰ ਹੈਗੇ ਲਾਲ। ਉਹ ਜਦੋਂ ਲੱਗੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਆਪਾਂ ਘਰੇ ਚੱਲ ਕੇ ਇਹਨੂੰ ਬਣਾਉਂਦੇ ਆ ਸਾਗ ਨੂੰ। ਥੋੜ੍ਹੀ ਜਿਹੀ ਧੁੱਪ ਲੱਗੀ ਹੈ ਤੇ ਮੇਥੀ ਵੀ ਮੈਂ ਸੁੱਕਣੇ ਪਾਉਣੀ। ਤੇ ਸੋ ਜਿੰਨਾ ਭੈਣਾਂ ਨੂੰ ਚਾਹੀਦਾ ਹੋਇਆ ਤੇ ਤੁਸੀਂ ਮੰਗਾ ਸਕਦੇ ਹੋ ਸਾਡੇ ਕੋਲ ਮੇਥੀ, ਕਿਉਂਕਿ ਧੁੱਪ ਦੇ ਵਿੱਚ ਰੱਖ ਕੇ ਉਹਨੂੰ ਨਹੀਂ ਆਪਾਂ ਸੁਕਾਉਂਦੇ। ਉਹਨੂੰ ਆਪਾਂ ਕੱਪੜਾ ਦੇ ਕੇ ਇੱਕ ਦੋ ਧੁੱਪਾਂ ਲਵਾਉਣੀ ਆ, ਉਸ ਤੋਂ ਬਾਅਦ ਉਹਨੂੰ ਆਪਾਂ ਛਾਵੇਂ ਹੀ ਸੁਕਾਉਣਾ ਤਾਂ ਕਿ ਉਹ ਹਰੀ ਹਰੀ ਰਵੇ। ਤੇ ਜੇ ਤੁਸੀਂ ਮੰਗਾਉਣੀ ਹੋਵੇ ਤਾਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰ ਸਕਦੇ ਹੋ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ। ਇੱਕ ਬੂਟੇ ਦਾ ਸਾਰੀ ਫੈਮਿਲੀ ਵਾਸਤੇ ਬਣਾਉਂਦੇ ਜੀ ਸਾਗ। ਤੇ ਸਾਗ ਬਣਾਉਣ ਦੀ ਵੀਡੀਓ ਤੁਸੀਂ ਅੱਗੇ ਮੇਰੇ ਚੈਨਲ ਤੇ ਕਈ ਵਾਰੀ ਦੇਖੀ ਆ, ਤੇ ਸੋ ਇਸ ਕਰਕੇ ਆਪਾਂ ਸਾਗ ਬਣਾਉਣ ਦੀ ਵੀਡੀਓ ਤੇ ਕੀ ਪਾਉਣੀ ਆ। ਬਾਕੀ ਜਿਹੜੀਆਂ ਵੀਡੀਓ ਹੁਣ ਲਗਾਤਾਰ ਆਉਣਗੀਆਂ, ਕੋਸ਼ਿਸ਼ ਕਰਿਆ ਕਰਾਂਗੇ ਕਿ ਹਰ ਰੋਜ਼ ਆਪਾਂ ਵੀਡੀਓ ਪਾਈਏ। ਬਾਕੀ ਐਤਵਾਰ ਆਪਾਂ ਲਾਈਵ ਹੋਣਾ ਹੁੰਦਾ, ਤੇ ਤੁਸੀਂ ਜ਼ਰੂਰ 4 ਵਜੇ ਐਤਵਾਰ ਹਾਜ਼ਰ ਹੋਇਓ। ਬਾਕੀ ਸਾਰੇ ਬੂਟੇ ਬੜੇ ਸੋਹਣੇ ਫੁੱਟਦੇ ਪਏ ਆ, ਸੋਹਣਾ ਲੱਗਦਾ ਉਹ ਸੁਹੰਜਣਾ ਵੀ ਸਾਰਾ ਫੁੱਟਦਾ ਪਿਆ। ਇੱਧਰ ਸਾਡੀ ਧਰੇਕ ਆ ਬੜੀ ਸੋਹਣੀ, ਬਕੈਣ ਜਿਹਨੂੰ ਬੋਲਦੇ। ਮੌਸਮ ਚੇਂਜ ਹੋ ਰਿਹਾ ਤੇ ਹੁਣ ਵਧੀਆ ਵਧੀਆ ਸਾਰੇ ਬੂਟੇ ਆਪਾਂ ਲਾਵਾਂਗੇ, ਵਧੀਆ ਵਧੀਆ ਸਬਜ਼ੀਆਂ ਬੀਜਾਂਗੇ, ਕੱਦੂ, ਤੋਰੀਆਂ, ਸਾਰਾ ਕੁਝ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।